ਮਜ਼ੇਦਾਰ ਪਹੇਲੀਆਂ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਪਹਿਲੀ ਪਹੇਲੀ: ਸ਼ੀਸ਼ਾ ਫਾਰਸੀ ਬੋਲਦਾ ਸੀ ਪਰ ਤੁਰਕੀ ਨਹੀਂ ਸੋਚ ਸਕਦਾ ਸੀ। ਸ਼ੀਸ਼ਾ ਹਿੰਦੀ ਬੋਲਦਾ ਸੀ। ਜੋ ਵੀ ਇਸ ਨੂੰ ਦੇਖਣ ਆਉਂਦਾ ਸੀ, ਉਹ ਇਸ ਨੂੰ ਦੱਸਦਾ ਸੀ। ਇਸ ਦਾ ਸਹੀ ਜਵਾਬ ਹੈ ਮਿਰਰ, ਸ਼ੀਸ਼ਾ। ਦੂਸਰੀ ਪਹੇਲੀ: 32 ਇੱਟਾਂ ਦੀ ਕਿੱਲੇ ਦੇ ਪਿੱਛੇ ਇੱਕ ਛੁਪੀ ਹੋਈ ਰਾਣੀ ਹੈ। ਪਿਆਰ ਨਾਲ ਬੋਲੋ, ਦਿਲ ਜਿੱਤੋ, ਪਰ ਜੇ ਤੁਸੀਂ ਗੁੱਸੇ ਹੋ ਤਾਂ ਤੁਸੀਂ ਬਦਨਾਮ ਕਰਦੇ ਹੋ। ਦੱਸੋ ਕੀ ਹੈ? ਇਸ ਦਾ ਸਹੀ ਜਵਾਬ ਹੈ ਜੀਭ। ਤੀਸਰੀ ਪਹੇਲੀ: ਬਿੱਛੂ ਦਾ ਸਿਰ ਵੱਢਿਆ ਗਿਆ, ਨਾ ਤਾਂ ਮਾਰਿਆ ਗਿਆ, ਨਾ ਹੀ ਖੂਨ ਵਹਾਇਆ ਗਿਆ। ਜੇ ਕੋਈ ਧਿਆਨ ਦਿੰਦਾ ਹੈ ਤਾਂ ਉਹ ਬੁਝਾਰਤ ਵਿੱਚ ਹੀ ਜਵਾਬ ਪਛਾਣ ਲੈਂਦਾ ਹੈ। ਇਸ ਦਾ ਸਹੀ ਜਵਾਬ ਹੈ ਨਹੁੰ। ਮੈਂ ਬਿਮਾਰ ਨਹੀਂ ਹਾਂ, ਫਿਰ ਵੀ ਮੈਂ ਗੋਲੀ ਆਪਣੇ ਮੂੰਹ ਵਿੱਚ ਰੱਖਦਾ ਹਾਂ। ਜਦੋਂ ਮੈਂ ਬੋਲਦਾ ਹਾਂ ਤਾਂ ਸਭ ਤੋਂ ਚੰਗੇ ਲੋਕ ਵੀ ਡਰ ਜਾਂਦੇ ਹਨ। ਦੱਸੋ ਕੀ ਹੈ? ਇਸ ਦਾ ਸਹੀ ਜਵਾਬ ਹੈ ਬੰਦੂਕ। ਉਹ ਕਿਹੜੀ ਚੀਜ਼ ਹੈ ਜੋ ਜਾਗਦੇ ਸਮੇਂ ਉੱਪਰ ਰਹਿੰਦੀ ਹੈ ਤੇ ਸੌਂਦੇ ਸਮੇਂ ਹੇਠਾਂ ਰਹਿੰਦੀ ਹੈ? ਇਸ ਦਾ ਸਹੀ ਜਵਾਬ ਹੈ ਪਲਕਾਂ। ਉਹ ਕਿਹੜੀ ਚੀਜ਼ ਹੈ ਜਿਸ ਨੂੰ ਬਣਾਉਣ ਵਿੱਚ ਬਹੁਤ ਸਮਾਂ ਲੱਗਦਾ ਹੈ ਪਰ ਟੁੱਟਣ ਵਿੱਚ ਇੱਕ ਪਲ ਵੀ ਨਹੀਂ ਲੱਗਦਾ? ਇਸ ਦਾ ਸਹੀ ਜਵਾਬ ਹੈ ਭਰੋਸਾ। ਉਹ ਕਿਹੜੀ ਚੀਜ਼ ਹੈ ਜੋ ਤੁਸੀਂ ਦਿਨ ਭਰ ਚੁੱਕਦੇ ਅਤੇ ਸੁੱਟ ਦਿੰਦੇ ਹੋ? ਤੁਸੀਂ ਇਸ ਤੋਂ ਬਿਨਾਂ ਕਿਤੇ ਨਹੀਂ ਜਾ ਸਕਦੇ। ਇਸ ਦਾ ਸਹੀ ਜਵਾਬ ਹੈ ਕਦਮ।
ਉਹ ਕਿਹੜੀ ਚੀਜ਼ ਹੈ ਜੋ ਜੂਨ ਵਿੱਚ ਹੁੰਦੀ ਹੈ ਪਰ ਦਸੰਬਰ ਵਿੱਚ ਨਹੀਂ, ਅੱਗ ਵਿੱਚ ਹੁੰਦੀ ਹੈ ਪਰ ਪਾਣੀ ਵਿੱਚ ਨਹੀਂ? ਇਸ ਦਾ ਸਹੀ ਜਵਾਬ ਹੈ ਗਰਮੀਆਂ।